ਕੋਟੇਸ਼ਨ ਦਵਾ ਦਿੰਦੇ ਹਾਂ, ਕਿੰਨੀਆਂ ਚਾਹੀਦੀਆਂ ਨੇ? 10 ਚਾਹੀਦੀਆਂ ਨੇ। ਉਹ ਯਾਰ ਪਰੰਦਾ ਬਸ।
ਆਪਣੇ ਕੰਮਾਂ ਨੂੰ ਲੱਗੀ ਹੋਈ ਹੈ ਪੂਰੇ ਤਨਦੇਹੀ ਨਾਲ, ਤਨਦੇਹੀ ਨਾਲ ਕੰਮਾਂ ਨੂੰ।
ਹਾਂਜੀ, ਹੁਕਮ ਕਰੋ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਮਾਮਲਾ ਜੀ ਇਸ ਬਾਰੇ ਜਾਣਨਾ?
ਇਹ ਸਾਡੇ SHO Khanauri ਅੰਮ੍ਰਿਤ ਸਿੰਘ ਹੋਣਾਂ ਨੂੰ 27 ਤਰੀਕ ਨੂੰ ਸ਼ਾਮ ਦੇ ਟਾਈਮ ਇਤਲਾਹ ਮਿਲੀ ਸੀਗੀ ਵੀ ਅਜੇ ਸਨ ਆਫ ਪ੍ਰਤਾਪ ਵਾਸੀ ਵਾਰਡ ਨੰਬਰ 7, ਤੁਸ਼ਾਮ, ਜ਼ਿਲ੍ਹਾ ਭਿਵਾਨੀ, ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹ ਇੱਧਰ ਚਰਸ ਓਬਲੀਕ ਸੁਲਫਾ ਜਿਹੜਾ ਲਿਆ ਕੇ ਵੇਚਣ ਦਾ ਕੰਮ ਕਰਦਾ ਤੇ ਇਹਦੇ ਸਬੰਧ 'ਚ ਇਹਨਾਂ ਨੇ ਚੱਠਾ ਗੋਬਿੰਦਪੁਰਾ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਸੇ ਟਾਈਮ ਇਹਨਾਂ ਨੂੰ ਜਿਹੜਾ ਇਹ ਬੰਦਾ ਮੋਢਿਆਂ ਤੇ ਕਿੱਟ ਬੈਗ ਟੰਗੀ ਆਉਂਦਾ ਦਿਖਾਈ ਦਿੱਤਾ, ਜਿਹਨੂੰ ਇਹਨਾਂ ਨੇ ਕਾਬੂ ਕਰਕੇ ਇਹਦੇ ਕੋਲੋਂ 8.5 ਕਿਲੋ ਚਰਸ ਬਰਾਮਦ ਕੀਤੀ ਤੇ ਇਹਦੇ ਕੋਲੋਂ ਹੋਰ ਪੁੱਛਗਿੱਛ ਕਰਕੇ ਇਹਦੇ ਖਿਲਾਫ ਪਹਿਲਾਂ 35 number FIR under section 20 NDPS Act ਥਾਣਾ ਖਨੌਰੀ ਦਰਜ ਰਜਿਸਟਰ ਕਰਕੇ ਇਹ ਤੋਂ ਹੋਰ ਪੁੱਛਗਿੱਛ ਕੀਤੀ ਤਾਂ ਫਿਰ ਇਹਦੇ 'ਚ ਜਿਹੜੇ ਬੰਦੇ ਤੋਂ ਇਹ ਲੈ ਕੇ ਆਇਆ ਸੀ, ਅਨਿਲ ਕੁਮਾਰ ਉਰਫ ਲਿੱਲੀ ਸਨ ਆਫ ਮੁਖਤਿਆਰੀ, ਵਾਸੀ ਦਰੌਦਾ ਖੁਰਦ, ਥਾਣਾ ਸਦਰ ਨਰਵਾਣਾ, ਜਿਹਨੂੰ ਅਸੀਂ ਨਾਮਜ਼ਦ ਕਰਕੇ ਇਹਦੇ ਤੇ ਵੀ ਅਸੀਂ ਰੇਡ ਕਰ ਰਹੇ ਹਾਂ, ਇਹਨੂੰ ਵੀ ਕਾਬੂ ਕਰਾਂਗੇ। ਤੇ ਇਹਦਾ ਉਹ 2 ਦਿਨ ਦਾ ਅਸੀਂ ਵੀ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਤੇ ਹੋਰ ਪੁੱਛਗਿੱਛ ਕਰ ਰਹੇ ਹਾਂ ਵੀ ਅੱਗੇ ਇਹਨੇ ਕਿਹਨੂੰ ਦੇਣ ਜਾਣਾ ਸੀਗਾ ਤੇ ਹੋਰ ਕਿੱਥੋਂ ਕਿੱਥੋਂ, ਮਤਲਬ ਕਿੰਨੀ ਵਾਰ ਇਹਨੇ ਟਰੈਵਲ ਕੀਤਾ, ਪਹਿਲਾਂ ਕਿੰਨੇ ਚੱਕਰ ਲਾਏ ਹੈਗੇ ਆ, ਤੇ ਸਾਰੀ ਪੁੱਛਗਿੱਛ ਕਰਾਂਗੇ ਤੇ ਹੋਰ ਖੁਲਾਸੇ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਹੈ।
ਇਸ ਦੋਸ਼ੀ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਖਿਲਾਫ ਮੈਂ ਰਿਕਾਰਡ ਚੈੱਕ ਕਰਨਾ ਸੀ, ਮੈਨੂੰ ਲੱਗਦਾ ਹੈਗੇ ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਹੈ। ਇੱਕ ਪਰਚੇ ਦਾ ਤਾਂ ਸਾਨੂੰ ਪਤਾ ਲੱਗਿਆ, ਬਾਕੀ ਅਸੀਂ ਹੋਰ ਵੀ ਚੈੱਕ ਕਰ ਰਹੇ ਹਾਂ।